ਇਹ ਅਲਸੀ ਤਾਂ ਸਰਦੀਆਂ 'ਚ ਪਿੰਨੀਆਂ ਵੀ ਆਪਣੇ ਬਣਾ ਕੇ ਖਾਂਦੇ ਆ। ਅਲਸੀਆਂ ਦਾ ਇਹ ਮੰਨੇ ਜਾਂਦੇ ਵੀ ਇਹ ਤਾਂ ਲੋਹਾ ਹੀ ਬਣਾਉਂਦੀ ਸਰਦੀਆਂ 'ਚ ਸਰੀਰ ਨੂੰ, ਗਰਮ ਹੁੰਦੀ ਆ ਇਹ। ਵੈਸੇ ਗਰਮੀਆਂ 'ਚ ਨਹੀਂ ਖਾਈ ਜਾਂਦੀ। ਇਹ ਹੈ ਜਿਹੜੀ ਇਹ ਸਰੋਤ ਆ, ਇਹ ਜੜੀ ਬੂਟੀਆਂ ਹੈ ਸਰਦੀਆਂ ਵਾਲੀ ਖਾਣ ਵਾਲੀ। ਤੁਸੀਂ ਵੀ ਟਰਾਈ ਕਰੋ ਕਿ ਸਰਦੀਆਂ 'ਚ ਬਣਾਇਓ ਇਹਨੂੰ, ਸਰਦੀਆਂ 'ਚ ਖਾਇਓ, ਤੇ ਬਹੁਤ ਵਧੀਆ ਚੀਜ਼ ਆ ਅਲਸੀ। ਅਲਸੀ ਦੇ ਤਾਂ ਬਹੁਤ ਜ਼ਿਆਦਾ ਫਾਇਦੇ ਆ ਸਰੀਰ ਨੂੰ। ਸੋ ਇਹਨੂੰ ਆਪਾਂ ਹੁਣ ਹਲਕੀ ਜਿਹੀ ਅੱਗ ਦੇ ਉੱਤੇ ਭੁੰਨਾਂਗੇ। ਜਿਹੜੇ ਪਿੰਨੀਆਂ ਖਾਣ ਦੇ ਸ਼ੌਕੀਨ ਆ, ਤੁਹਾਨੂੰ ਪਤਾ ਹੀ ਆ ਅਲਸੀ ਦੀ ਆਪਣੇ ਘਰਾਂ 'ਚ ਇਕੱਲੀ ਅਲਸੀ ਦੀਆਂ ਪਿੰਨੀਆਂ ਬਣਦੀਆਂ ਹੁੰਦੀਆਂ ਆ। ਅਲਸੀ ਕਿਉਂ ਗਰਮ ਹੁੰਦੀ ਆ, ਤਾਂ ਗਰਮੀ 'ਚ ਅਸੀਂ ਬਣਾ ਰਹੇ ਆ ਤਾਂ ਥੋੜ੍ਹੀ ਜਿਹੀ ਅਲਸੀ ਪਾਵਾਂਗੇ ਬਸ ਪੰਜੀਰੀ ਦੇ ਵਿੱਚ, ਜ਼ਿਆਦਾ ਨਹੀਂ ਪਾਉਂਦੇ, ਤੁਹਾਨੂੰ ਪਤਾ ਗਰਮ ਹੁੰਦੀ ਆ ਇਹ। ਸੋ ਇਹਨੂੰ ਆਪਾਂ ਹਲਕੀ ਅੱਗ ਦੇ ਉੱਤੇ ਭੁੰਨਾਂਗੇ, ਥੱਲੇ ਨਹੀਂ ਲੱਗਣ ਦੇਣੀ ਇਹ ਵੀ। ਬਸ ਤੜਕੇ ਵਾਂਗ ਇਹ ਵੀ ਸਾਰੀਆਂ ਚੀਜ਼ਾਂ ਜੋ ਵੀ ਤੁਸੀਂ ਭੁੰਨ ਰਹੇ ਆ, ਤੜਕੇ ਵਾਂਗ ਤਿਆਰ ਕਰਨੀਆਂ ਸਾਰੀਆਂ, ਜਾਲਣੀਆਂ ਨਹੀਂ, ਕਾਲੀਆਂ ਨਹੀਂ ਹੋਣ ਦੇਣੀਆਂ, ਨਾ ਥੱਲੇ ਲੱਗਣ ਦੇਣੀਆਂ। ਵੀ ਆ ਰੈਡੀ ਜੀ। ਸੋ ਹੁਣ ਅਲਸੀ ਨੂੰ ਵੀ ਆਪਾਂ ਉਹੀ ਭਾਂਡੇ 'ਚ ਕੱਢ ਲਾਂ। ਆਪਾਂ ਜਿਹੜੇ ਆਪਣੇ ਕੋਲ ਬਾਕੀ ਸਮਾਨ ਸੀ, ਕਾਜੂ, ਦਾਖਾਂ, ਬਦਾਮ, ਅਖਰੋਟ ਜੋ ਵੀ ਸੀ, ਇਹਨੂੰ ਆਪਾਂ ਹੁਣ ਪੀਸਾਂਗੇ ਮਿਕਸੀ ਦੇ ਵਿੱਚ। ਇਹਦਾ ਆਪਾਂ ਚੂਰਾ ਤਿਆਰ ਕਰਾਂਗੇ ਇਹਨੂੰ ਬਾਅਦ ਦੇ ਵਿੱਚ, ਕਿਉਂਕਿ ਪੰਜੀਰੀ 'ਚ ਲੱਡੂ ਵੱਟਣੇ ਆ ਨਾ, ਸੋ ਇਹਨੂੰ ਪੀਸ ਕੇ ਹੀ ਵਧੀਆ ਬਣਨੇ। ਸੋ।